ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਮਾਨਯੋਗ ਪੰਜਾਬ ਸਰਕਾਰ ਅਤੇ ਡੀਜੀਪੀ ਜਨਰਲ ਪੰਜਾਬ ਪੁਲਿਸ ਦੀਆਂ ਹਦਾਇਤਾਂ ਮੁਤਾਬਕ ਮੱਦੇਨਜ਼ਰ ਰੱਖਦੇ ਹੋਏ ਐਸਐਸਪੀ ਸਾਹਿਬ ਦੇ ਨਿਸ਼- ਦਿਸ਼ਾ ਨਿਰਦੇਸ਼ ਦੇ ਉੱਤੇ ਦਰਮਿਆਨੀ ਨੌਂ ਦਸ ਦੀ ਦਰਮਿਆਨੀ ਰਾਤ ਨੂੰ ਜਿਹੜਾ ਖੁਫੀਆ ਸੋਰਸਾਂ ਰਾਹੀਂ ਜਿਹੜੀ ਆ ਇਨਫੋਰਮੇਸ਼ਨ ਮਿਲੀ ਸੀ ਕਿ ਭੇੜੀਆਂ ਬਜ਼ੁਰਗ ਪਿੰਡ ਵਿਖੇ ਜਿਹੜੀ ਆ ਨਜਾਇਜ਼ ਮਾਈਨਿੰਗ ਦਾ ਲੋਕ ਧੰਦਾ ਕਰ ਰਹੇ ਆ। ਮੌਕੇ ਤੇ ਐਸਐਚਓ ਸਮੇਤ ਆਪਣੀ ਪੁਲਿਸ ਪਾਰਟੀ ਸਮੇਤ ਮਾਈਨਿੰਗ ਅਫਸਰ ਜਿਹੜੇ ਨਾਲ ਲੈ ਕੇ ਮੌਕੇ ਤੇ ਸਪੈਸ਼ਲ ਆਪਰੇਸ਼ਨ ਰਾਹੀਂ ਜਿਹੜਾ ਰੇਡ ਕੀਤਾ ਗਿਆ, ਜਿਹੜਾ ਮੌਕੇ ਤੇ ਦੋ ਪੋਕਲੈਨ ਤੇ ਇੱਕ ਟਿੱਪਰ ਜਿਹੜਾ ਰਿਕਵਰ ਕੀਤਾ ਗਿਆ ਮੌਕੇ ਤੇ। ਤੇ ਇਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਆ ਅਰੈਸਟ ਕੀਤੇ ਗਏ ਨੇ ਤੇ ਦੋ ਮੁਕੱਦਮੇ ਦਰਜ ਕੀਤੇ ਗਏ ਨੇ, ਮੁਕੱਦਮਾ ਨੰਬਰ ਇੱਕ ਸੌ ਇਕਾਹਠ ਅਤੇ ਮੁਕੱਦਮਾ ਨੰਬਰ ਇੱਕ ਸੌ ਬਾਹਠ ਥਾਣਾ ਸੁਜਾਨਪੁਰ ਵਿੱਚ। ਇਹਦੇ ਵਿੱਚ ਇੱਕ ਨਵ ਦੁਰਗਾ ਜਿਹੜਾ ਵਾ ਸਟੋਨ ਕ੍ਰੈਸ਼ਰ ਹੈ, ਦੂਜਾ ਮਰੂਤੀ ਸਟੋਨ ਕ੍ਰੈਸ਼ਰ ਜਿਹੜਾ, ਦੋਨਾਂ ਤੇ ਕਾਰਵਾਈ ਕੀਤੀ ਗਈ ਹੈ ਤੇ ਅਜੇ ਹੋਰ ਪੁੱਛਗਿੱਛ ਜਿਹੜੀ ਹੈ ਉਹ ਜਾਰੀ ਹੈ। ਜਿਹੜੇ ਹੋਰ ਵੀ ਦੋਸ਼ੀ ਹੋਣਗੇ, ਉਹਨਾਂ ਨੂੰ ਵੀ ਬਖਸ਼ਿਆ ਜਿਹੜਾ ਨਹੀਂ ਜਾਏਗਾ। ਉਹਨਾਂ ਦੀ ਸ਼ਮੂਲੀਅਤ ਪਾਈ ਗਈ ਤੇ ਉਹਨਾਂ ਦੇ ਬਰਖਲਾਫ ਵੀ ਕਾਰਵਾਈ ਕੀਤੀ ਗਈ ਹੈ। ਇੱਥੇ ਜਿਹੜੀ ਸੈਕਸ਼ਨ ਲਾਈ ਗਈ ਹੈ, ਅੰਡਰ ਸੈਕਸ਼ਨ ਤਿੰਨ ਸੌ ਤਿੰਨ B N S Mine and Mineral Act ਉੱਨੀ ਸੌ ਸਤਵੰਜਾ ਦੀ ਧਾਰਾ ਇੱਕੀ ਜਿਹੜੀ ਸਬ ਸੈਕਸ਼ਨ ਇੱਕ ਥਾਣਾ ਸੁਜਾਨਪੁਰ ਵਿੱਚ ਜਿਹੜੀ ਹੈ ਦਰਜ ਕੀਤੀਆਂ ਗਈਆਂ ਦੋਨੋਂ ਐਫ I R. ਤੇ ਇੱਥੇ ਵਰਣਨਯੋਗ ਇਹ ਵੀ ਹੈ ਕਿ ਜਿਹੜਾ ਪਠਾਨਕੋਟ ਜ਼ਿਲ੍ਹੇ ਦੇ ਅੰਦਰ ਗੈਰ ਕਾਨੂੰਨੀ ਮਾਈਨਿੰਗ ਨੂੰ ਕਿਸੇ ਵੀ ਹਾਲਤ ਵਿੱਚ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅਤੇ ਨਾਜਾਇਜ਼ ਮਾਈਨਿੰਗ ਕਰਨ ਵਾਲੇ ਦੋਸ਼ੀਆਂ ਦੇ ਖਿਲਾਫ ਸਖਤ ਅਤੇ ਕਰੜੇ ਕਦਮ ਚੁੱਕੇ ਜਾਣਗੇ।